ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ ਇੱਕ ਕਥਾ ਸੁਣਾਉਂਦੇ ਹਾਂ। ਇੱਕ ਵਾਰ ਗੁਰੂ ਸਾਹਿਬ ਜੀ ਹਰਗੋਬਿੰਦਪੁਰੇ ਵਿੱਚ ਵਿਰਾਜਮਾਨ ਸਨ। ਉੱਥੇ ਗੁਰੂ ਜੀ ਪਾਸ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਅਨੇਕ ਪ੍ਰਕਾਰ ਦੀਆਂ ਭੇਟਾਂ ਲੈ ਕੇ ਦਰਸ਼ਨ ਕਰਨ ਆਉਂਦੀਆਂ ਅਤੇ ਮਨੋਕਾਮਨਾ ਪੂਰੀਆਂ ਕਰਕੇ ਘਰਾਂ ਨੂੰ ਜਾਂਦੀਆਂ। ਇੱਕ ਦਿਨ ਗੁਰੂ ਜੀ ਨੇ ਸ਼ਿਕਾਰ ਕਰਕੇ ਬਹੁਤ ਸਾਰੇ ਜਾਨਵਰ ਮਾਰ ਕੇ ਲਿਆਂਦੇ। ਫਿਰ ਦਮਦਮੇ ਉੱਤੇ ਬਿਰਾਜ ਕਰਕੇ ਆਪਣੇ ਬਾਜ ਨੂੰ ਇੱਕ ਬਟੇਰੇ ਦਾ ਮਾਸ ਖਵਾਉਣ ਲੱਗੇ, ਕਿਉਂਕਿ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਂਗ ਇੱਕ ਬਾਜ ਵੀ ਰੱਖਦੇ ਸਨ ਅਤੇ ਗੁਰੂ ਸਾਹਿਬ ਜੀ ਵਧੀਆ ਨਸਲ ਦੇ ਘੋੜੇ ਅਤੇ ਵਧੀਆ ਕਿਸਮ ਦੇ ਸ਼ਸਤਰਾਂ ਦੇ ਵੀ ਬਹੁਤ ਜ਼ਿਆਦਾ ਸ਼ੌਕੀਨ ਸਨ ਅਤੇ ਉਹ ਹਮੇਸ਼ਾ ਹੀ ਆਪਣੇ ਪਿਆਰਿਆਂ ਨੂੰ ਕਹਿੰਦੇ ਸਨ, ਸਾਡੇ ਵਾਸਤੇ ਵਧੀਆ ਕਿਸਮ ਦੇ ਘੋੜੇ ਅਤੇ ਚੰਗੀ ਕਿਸਮ ਦੇ ਸ਼ਸਤਰ ਜ਼ਰੂਰ ਲਿਆਇਆ ਕਰੋ। ਇਸ ਤਰ੍ਹਾਂ ਸੰਗਤਾਂ ਉਹਨਾਂ ਵਾਸਤੇ ਘੋੜੇ ਅਤੇ ਸ਼ਸਤਰਾਂ ਦੀਆਂ ਭੇਟਾਵਾਂ ਵੀ ਲੈ ਕੇ ਆਉਂਦੀਆਂ ਸਨ। ਅਤੇ ਜਦ ਗੁਰੂ ਪਾਤਸ਼ਾਹ ਜੀ ਆਪਣੇ ਬਾਜ ਨੂੰ ਉਸ ਬਟੇਰੇ ਦਾ ਮਾਸ ਖੁਆ ਰਹੇ ਸਨ ਤਾਂ ਜਿਸ ਦੇ ਨਾਲ ਗੁਰੂ ਜੀ ਦੇ ਦੋਵੇਂ ਹੱਥ ਬਟੇਰੇ ਦੇ ਖੂਨ ਨਾਲ ਲਿਬੜ ਗਏ। ਇਸ ਸਮੇਂ ਹੀ ਕਾਂਸ਼ੀ ਦੀ ਸੰਗਤ ਆਪ ਜੀ ਦੇ ਦਰਸ਼ਨ ਕਰਨ ਆ ਰਹੀ ਸੀ। ਜਦ ਕਾਂਸ਼ੀ ਦੀ ਸੰਗਤ ਨੇ ਆਪ ਜੀ ਦੇ ਦਰਸ਼ਨ ਕੀਤੇ ਤਾਂ ਸੰਗਤ ਵਿੱਚ ਇੱਕ ਅਤਿ ਸ਼ਰਧਾਵਾਨ ਸਿੱਖ ਸੀ, ਜੋ ਗੁਰੂ ਜੀ ਦੇ ਦਰਸ਼ਨ ਕਰਨ ਦਾ ਬਹੁਤ ਜ਼ਿਆਦਾ ਅਭਿਲਾਸ਼ੀ ਸੀ। ਉਸਨੇ ਸ਼ੀਘਰ ਹੀ ਗੁਰੂ ਜੀ ਪਾਸ ਪਹੁੰਚ ਕੇ ਨਮਸਕਾਰ ਕੀਤੀ ਅਤੇ ਵੇਖਿਆ ਕਿ ਗੁਰੂ ਜੀ ਆਪਣੇ ਹੱਥ ਵਿੱਚ ਇੱਕ ਬਟੇਰਾ ਫੜ ਕੇ ਉਸ ਦਾ ਮਾਸ ਤੜਵਾ ਤੜਵਾ ਕੇ ਦੂਜੇ ਹੱਥ ਫੜੇ ਹੋਏ ਆਪਣੇ ਬਾਜ ਨੂੰ ਖਵਾ ਰਹੇ ਸਨ। ਬਟੇਰੇ ਨੂੰ ਤੜਫਦਾ ਵੇਖ ਕੇ ਗੁਰੂ ਜੀ ਪ੍ਰਸੰਨ ਹੋ ਰਹੇ ਸਨ। ਇਹ ਵੇਖ ਕੇ ਸਿੱਖ ਦੇ ਮਨ ਵਿੱਚ ਗਲਾਨੀ ਆ ਗਈ, ਭਾਵ ਕਿ ਉਹ ਪਰੇਸ਼ਾਨ ਹੋ ਗਿਆ ਕਿ ਅਸੀਂ ਇਹਨਾਂ ਦੀ ਸੋਭਾ ਸੁਣ ਕੇ ਕਾਂਸ਼ੀ ਤੋਂ ਦਰਸ਼ਨ ਕਰਨ ਆਏ ਹਾਂ, ਪਰ ਇੱਥੇ ਆਣ ਕੇ ਤਾਂ ਕੁਝ ਹੋਰ ਹੀ ਹੋ ਰਿਹਾ ਹੈ। ਇਹ ਤਾਂ ਬੜੇ ਦਇਆਹੀਨ ਜਾਪਦੇ ਹਨ। ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੰਤਰਜਾਮੀ ਸਨ। ਗੁਰੂ ਜੀ ਨੇ ਉਸ ਦੇ ਮਨ ਦੀ ਜਾਣ ਕੇ ਕਿਹਾ। ਗੁਰੂ ਜੀ ਨੇ ਕਿਹਾ ਕਿ ਕਿਸੇ ਵੀ ਗੱਲ ਦੇ ਕਾਰਨ ਨੂੰ ਜਾਣੇ ਬਿਨਾਂ ਤਰਕ ਕਰਨੀ ਠੀਕ ਨਹੀਂ ਹੁੰਦੀ। ਤੂੰ ਇਸ ਦੀ ਅਸਲੀਅਤ ਨੂੰ ਨਹੀਂ ਜਾਣਦਾ। ਤਦ ਉਹ ਸਿੱਖ ਬੜਾ ਹੈਰਾਨ ਹੋਇਆ। ਉਸ ਨੇ ਬੜੀ ਨਿਮਰਤਾ ਅਤੇ ਦੀਨ ਹੋ ਕੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਤਾਂ ਸਭ ਕੁਝ ਜਾਣਦੇ ਹੋ। ਮੇਰੀ ਅਣਜਾਣ ਬੁੱਧੀ ਕਰਕੇ ਆਪ ਜੀ ਦੀ ਬਾਹਰਲੀ ਕਿਰਿਆ ਨੂੰ ਵੇਖ ਕੇ ਮੇਰੇ ਮਨ ਵਿੱਚ ਸ਼ੰਕਾ ਉਤਪੰਨ ਹੋਈ ਹੈ। ਤਦ ਗੁਰੂ ਜੀ ਨੇ ਉਸ ਨੂੰ ਉਸ ਬਾਜ ਅਤੇ ਬਟੇਰੇ ਦੀ ਪਿਛਲੇ ਜਨਮ ਦੀ ਵਾਰਤਾ ਇਸ ਤਰ੍ਹਾਂ ਸੁਣਾਈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਹਾ, ਇਹ ਜੋ ਬਟੇਰਾ ਹੈ, ਆਪਣੇ ਪਿਛਲੇ ਜਨਮ ਵਿੱਚ ਇੱਕ ਬੇੜੀ ਦਾ ਮਲਾਹ ਸੀ, ਭਾਵ ਕਿ ਜੋ ਬੇੜੀ ਨੂੰ ਚਲਾਉਣ ਵਾਲਾ ਹੁੰਦਾ ਹੈ, ਇਹ ਉਹ ਸੀ ਜੋ ਲੋਕਾਂ ਪਾਸੋਂ ਪੈਸੇ ਲੈ ਕੇ ਉਹਨਾਂ ਨੂੰ ਨਦੀ ਤੋਂ ਪਾਰ ਕਰਦਾ ਸੀ। ਉਸ ਸਮੇਂ ਇਹ ਬਾਜ ਮਨੁੱਖ ਜੋ ਇਸ ਟਾਈਮ ਸਾਡੇ ਕੋਲ ਹੈ, ਇਹ ਪਿਛਲੇ ਜਨਮ ਵਿੱਚ ਸਰੀਰ ਰੂਪੀ ਗੁਰੂ ਰਾਮਦਾਸ ਜੀ ਪਾਸ ਸੇਵਾ ਕਰਦਾ ਹੁੰਦਾ ਸੀ। ਭਾਵ ਕਿ ਇਹ ਉਸ ਟਾਈਮ ਮਨੁੱਖ ਸੀ ਅਤੇ ਗੁਰੂ ਰਾਮਦਾਸ ਜੀ ਪਾਸ ਸੇਵਾ ਕਰਦਾ ਸੀ, ਉਹਨਾਂ ਦਾ ਸਿੱਖ ਸੀ। ਗੁਰੂ ਜੀ ਨੇ ਕਿਸੇ ਕਾਰਨ ਵਾਸਤੇ ਇਸ ਬਾਜ ਸਿੱਖ ਨੂੰ ਨਦੀ ਤੋਂ ਪਾਰ ਹੋਣ ਵਾਸਤੇ ਭੇਜਿਆ। ਗੁਰੂ ਰਾਮਦਾਸ ਜੀ ਨੇ ਉਸ ਸਿੱਖ ਨੂੰ ਨਦੀ ਤੋਂ ਪਾਰ ਇੱਕ ਕੰਮ ਭੇਜਿਆ ਸੀ। ਨਦੀ ਉੱਤੇ ਇਸ ਬਟੇਰੇ ਮਲਾਹ ਦੀ ਬੇੜੀ ਉੱਤੇ ਇਹ ਸਿੱਖ ਚੜ੍ਹ ਬੈਠਾ। ਜਦ ਬੇੜੀ ਨਦੀ ਦੇ ਵਿਚਕਾਰ ਪਹੁੰਚ ਗਈ ਤਾਂ ਮਲਾਹ ਨੇ ਸਾਰਿਆਂ ਤੋਂ ਪੈਸੇ ਮੰਗੇ, ਪਰ ਇਸ ਸਿੱਖ ਨੇ ਕਿਹਾ, ਮੇਰੇ ਪਾਸ ਪੈਸੇ ਨਹੀਂ ਹਨ, ਮੈਂ ਗੁਰੂ ਜੀ ਦੇ ਕੰਮ ਜਾ ਰਿਹਾ ਹਾਂ, ਭਾਵ ਕਿ ਗੁਰੂ ਜੀ ਨੇ ਮੈਨੂੰ ਕੰਮ ਭੇਜਿਆ ਹੈ, ਮੇਰੇ ਕੋਲ ਇਸ ਟਾਈਮ ਸਿਰਫ 5 ਪੈਸੇ ਹਨ, ਇਹ ਤੂੰ ਲੈ ਲੈ ਤੇ ਮੈਨੂੰ ਨਦੀ ਦੇ ਦੂਸਰੇ ਪਾਸੇ ਉਤਾਰ ਦੇਈਂ। ਪਰ ਮਲਾਹ ਨੇ ਕਿਹਾ, ਇਹ ਪੈਸੇ ਬਹੁਤ ਥੋੜ੍ਹੇ ਹਨ। ਇਸ ਗੱਲ ਨੂੰ ਲੈ ਕੇ ਮਲਾਹ ਸਿੱਖ ਨੂੰ ਮਾੜਾ ਚੰਗਾ ਬੋਲਣ ਲੱਗਾ ਅਤੇ ਉਸ ਨੇ ਸਿੱਖ ਨੂੰ ਚੁੱਕ ਕੇ ਨਦੀ ਵਿੱਚ ਸੁੱਟ ਦਿੱਤਾ। ਤਦ ਡੁੱਬਦੇ ਹੋਏ ਸਿੱਖ ਨੇ ਕ੍ਰੋਧ ਨਾਲ ਮਨ ਵਿੱਚ ਕਿਹਾ ਕਿ ਜੇ ਮੇਰਾ ਵੱਸ ਚੱਲੇ ਤਾਂ ਮੈਂ ਇਸ ਨੂੰ ਕੱਚੇ ਨੂੰ ਖਾ ਜਾਵਾਂ। ਇਸ ਨੇ ਨਾ ਗੁਰੂ ਦਾ ਅਦਬ ਰੱਖਿਆ ਅਤੇ ਨਾ ਹੀ ਮੇਰੇ ਤੇ ਤਰਸ ਕੀਤਾ। ਇਸ ਚੇਤਾਵਨੀ ਵਿੱਚ ਹੀ ਉਹ ਸਿੱਖ ਆਪਣੇ ਪ੍ਰਾਣ ਤਿਆਗ ਗਿਆ ਅਤੇ ਬਾਜ ਦੀ ਜੂਨ ਵਿੱਚ ਪੈ ਗਿਆ। ਅਤੇ ਉਧਰ ਉਹ ਜਿਹੜਾ ਮਲਾਹ ਸੀ, ਉਹ ਮਰ ਕੇ ਇਸ ਬਟੇਰੇ ਦੀ ਜੂਨ ਵਿੱਚ ਆਇਆ। ਸੋ ਇਹ ਬਾਜ ਆਪਣੇ ਪਿਛਲੇ ਜਨਮ ਦਾ ਬਦਲਾ ਇਸ ਬਟੇਰੇ ਤੋਂ ਲੈ ਰਿਹਾ ਹੈ। ਇਸ ਕਾਰਜ ਕਰਨ ਵਿੱਚ ਕੋਈ ਦੋਸ਼ ਨਹੀਂ ਹੈ ਅਤੇ ਤੂੰ ਸੰਸਾ ਨਾ ਕਰ। ਗੁਰੂ ਜੀ ਘਟ ਘਟ ਦੀ ਜਾਣਨ ਵਾਲੇ ਸੀ। ਇੱਥੇ ਵਿਚਾਰ ਕਰਨੀ ਬਣਦੀ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜੋ ਗੁਰੂ ਰਾਮਦਾਸ ਜੀ ਦਾ ਸਿੱਖ ਸੀ, ਉਹ ਗੁਰੂ ਜੀ ਪਾਸ ਬਾਜ ਬਣ ਆਇਆ ਅਤੇ ਜੋ ਉਹ ਬੇੜੀ ਦਾ ਮਲਾਹ ਸੀ, ਉਹ ਤਿੱਤਰ ਬਣ ਕੇ ਆਇਆ। ਕਿਸ ਤਰ੍ਹਾਂ ਗੁਰੂ ਜੀ ਨੇ ਤਿੱਤਰ ਦਾ ਪਾਰ ਉਤਾਰਾ ਕੀਤਾ ਸੀ, ਇਸ ਕਰਕੇ ਉਹ ਤਿੱਤਰ ਨੂੰ ਇਹ ਸਜ਼ਾ ਮਿਲੀ ਸੀ। ਗੁਰੂ ਜੀ ਪਾਸੋਂ ਇਹ ਵਾਰਤਾ ਸੁਣ ਕੇ ਸਿੱਖ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਆਪਣੀ ਸੰਗਤ ਵਿੱਚ ਜਾ ਕੇ ਇਹ ਸਾਰੀ ਵਾਰਤਾ ਸੁਣਾਈ। ਇਸ ਨੂੰ ਸੁਣ ਕੇ ਬੜੀ ਸ਼ਰਧਾ ਨਾਲ ਸੰਗਤ ਆਪੋ ਆਪਣੀ ਭੇਟਾਂ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਈ। ਗੁਰੂ ਜੀ ਨੇ ਸਭ ਦੀ ਸੁੱਖ ਸਾਂਦ ਪੁੱਛੀ ਅਤੇ ਆਦਰ ਦਿੱਤਾ। ਸੰਧਿਆ ਤੱਕ ਸੰਗਤ ਉੱਥੇ ਗੁਰੂ ਜੀ ਪਾਸ ਬੈਠੀ ਰਹੀ ਅਤੇ ਸੋਦਰ ਦੇ ਪਾਠ ਉਪਰੰਤ ਗੁਰੂ ਜੀ ਆਪਣੇ ਅਸਥਾਨ ਤੇ ਚਲੇ ਗਏ ਅਤੇ ਸੰਗਤ ਆਪਣੇ ਡੇਰੇ ਨੂੰ ਚਲੀ ਗਈ। ਸੰਗਤ ਕੁਝ ਦਿਨ ਹੋਰ ਠਹਿਰ ਕੇ ਗੁਰੂ ਜੀ ਦੇ ਬਚਨ ਸੁਣ ਕੇ ਨਿਹਾਲ ਹੁੰਦੀ ਰਹੀ ਅਤੇ ਫਿਰ ਆਗਿਆ ਲੈ ਕੇ ਆਪਣੇ ਘਰਾਂ ਨੂੰ ਚਲੀ ਗਈ।